ਮੌਸਮ ਦੀ ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ। ਅੱਜ ਤੇ ਕੱਲ ਮੀਂਹ ਹਨੇਰੀ ਦਾ alert ਜਾਰੀ ਕੀਤਾ ਗਿਆ। ਕਈ ਇਲਾਕਿਆਂ ਦੇ ਵਿੱਚ ਮੀਂਹ ਦੇ ਨਾਲ ਹਨੇਰੀ ਦੀ ਸੰਭਾਵਨਾ ਹੈ। ਮੌਸਮ ਨੇ ਕਿਸਾਨਾਂ ਦੀ ਚਿੰਤਾ ਦੇ ਵਿੱਚ ਵਾਧਾ ਕਰ ਦਿੱਤਾ ਹੈ। ਮੀਂਹ ਦੇ ਕਾਰਨ ਕਣਕ ਦੀ ਪੱਕੀ ਫਸਲ ਬਰਬਾਦ ਹੋ ਸਕਦੀ ਹੈ। ਕੱਲ ਸ਼ਾਮ ਨੂੰ ਵੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਹੋਈ ਸੀ, ਹਨੇਰੀ ਦੇ ਨਾਲ ਮੀਂਹ ਦੀ ਸੰਭਾਵਨਾ ਬਣੀ ਸੀ। ਹਾਲਾਂਕਿ ਹਰਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪਿਆ ਸੀ, ਪਰ ਜਦੋਂ ਕਿ ਮੀਂਹ ਤੇ ਹਨੇਰੀ ਦਾ alert ਜਾਰੀ ਹੈ ਤੇ ਦੂਜੇ ਪਾਸੇ ਗੱਲ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਅਜੇ ਵੱਡੇ ਪੱਧਰ ਤੇ ਕਿਸਾਨਾਂ ਦੇ ਵੱਲੋਂ ਆਪਣੀ ਕਣਕ ਦੀ ਫਸਲ ਵੱਢਣੀ ਬਾਕੀ ਹੈ। ਪਰ ਜਦੋਂ ਬਿਲਕੁਲ ਕਣਕ ਦੀ ਫਸਲ ਪੱਕੀ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਵਾਢੀ ਕਰਨੀ ਹੋਵੇ ਤੇ ਇਸ ਤਰੀਕੇ ਦਾ ਮੀਂਹ ਤੇ ਹਨੇਰੀ ਦਾ alert ਹੋਵੇ ਤਾਂ ਸੁਭਾਵਿਕ ਹੈ ਫਿਰ ਕਿਸਾਨਾਂ ਦੀ ਚਿੰਤਾ ਦੇ ਵਿੱਚ ਹੀ ਵਾਧਾ ਹੋ ਜਾਂਦਾ ਹੈ, ਕਿਉਂਕਿ ਜੇਕਰ ਖੇਤਾਂ ਦੇ ਵਿੱਚ ਖੜੀ ਫਸਲ ਹੈ, ਮੀਂਹ ਪੈ ਜਾਂਦਾ ਤਾਂ ਉੱਥੇ ਵੀ ਖਰਾਬ ਹੋ ਜਾਂਦੀ ਹੈ। ਜੇਕਰ ਅਜੇ ਫਸਲ ਵਿਕੀ ਨਹੀਂ, ਮੰਡੀ ਦੇ ਵਿੱਚ ਪਈ ਹੈ ਤਾਂ ਉੱਥੇ ਵੀ ਫਸਲ ਖਰਾਬ ਹੋ ਜਾਂਦੀ ਹੈ। ਸੋ ਇਹ ਕਹਿ ਸਕਦੇ ਹਾਂ ਕਿ ਕਿਸਾਨ ਉਦੋਂ ਹੀ ਚਿੰਤਾ ਮੁਕਤ ਹੁੰਦਾ ਜਦੋਂ ਕਿ ਕਿਸਾਨ ਦੀ ਫਸਲ ਵਿਕ ਜਾਂਦੀ ਹੈ ਤੇ ਉਸ ਦੀ ਜਿਹੜੀ ਅਦਾਇਗੀ ਹੋ ਜਾਂਦੀ, ਉਸ ਦੇ ਪੈਸੇ ਉਸ ਦੇ ਖਾਤੇ ਦੇ ਵਿੱਚ ਆ ਜਾਂਦੇ ਨੇ। ਤੇ ਪਰ ਮੌਸਮ ਜਿਸ ਤਰੀਕੇ ਦੇ ਨਾਲ ਕਰਵਟ ਲੈ ਰਿਹਾ, ਇਸ ਦੇ ਨਾਲ ਕਿਸਾਨਾਂ ਦੀ ਚਿੰਤਾ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਵਿੱਚ ਖੈਰ ਦੇ ਦਰਖਤਾਂ ਤੇ ਲਗਾਏ ਜਾ ਰਹੇ ਟਰੈਕਿੰਗ ਚਿਪਸ ਲੱਕੜ ਮਾਫੀਆ ਨੂੰ ਖਤਮ ਕਰਨ ਦੇ ਲਈ ਚੁੱਕਿਆ ਗਿਆ ਕਦਮ। ਦਰਖਤਾਂ ਦੀ ਨਾਜਾਇਜ਼ ਕਟਾਈ ਨੂੰ ਰੋਕਣ ਦੇ ਲਈ ਪਹਿਲ ਕਦਮੀ ਕੀਤੀ ਗਈ ਹੈ। ਜੰਗਲਾਤ ਵਿਭਾਗ ਦੇ ਵੱਲੋਂ ਦਰਖਤਾਂ ਤੇ ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ ਚਿਪਸ ਲਗਾਉਣੀਆਂ ਸ਼ੁਰੂ ਕੀਤੀਆਂ ਗਈਆਂ ਨੇ। ਤਸਵੀਰਾਂ ਵਿੱਚ ਤੁਹਾਨੂੰ ਵਿਖਾ ਵਿਖਾ ਰਹੇ ਹਾਂ ਜੋ ਕਿ ਚਿਪ ਲਗਾਈਆਂ ਗਈਆਂ ਨੇ। ਦਰਅਸਲ ਪੰਜਾਬ ਦੇ ਵਿੱਚ ਖੈਰ ਦੇ ਦਰਖਤਾਂ ਤੇ ਇਹ ਟਰੈਕਿੰਗ ਚਿਪਸ ਲਗਾਏ ਜਾ ਰਹੇ ਨੇ। ਲੱਕੜ ਮਾਫੀਆ ਨੂੰ ਖਤਮ ਕਰਨ ਦੇ ਲਈ ਇਹ ਕਦਮ ਜੋ ਕਿ ਚੁੱਕਿਆ ਗਿਆ। ਦਰਖਤਾਂ ਦੀ ਨਾਜਾਇਜ਼ ਕਟਾਈ ਨੂੰ ਰੋਕਣ ਦੇ ਲਈ ਇਸ ਤਰੀਕੇ ਦੀ ਪਹਿਲ ਕਦਮੀ ਜੰਗਲਾਤ ਵਿਭਾਗ ਦੇ ਵੱਲੋਂ ਕੀਤੀ ਗਈ ਹੈ।